ਖਾਸ ਕਰਕੇ ਲੱਖ ਲੱਖ ਵਧਾਈਆਂ ਕਿ ਉਹਨਾਂ ਨੇ bhagwant mann ਦੀ ਇੱਜ਼ਤ ਰੱਖੀ ਆ ਤੇ ਆਮ ਆਦਮੀ ਪਾਰਟੀ ਜਿਹੜੀ ਆ ਉਹਦੀ ਜਿੱਤ 'ਚ ਸਾਰਿਆਂ ਨੇ ਹਿੱਸਾ ਪਾਇਆ। ਰਹੀ ਗੱਲ ਸਿੱਧੂ ਦੇ ਪਿਓ ਦੀ, ਕਿ ਜੇ ਕਿਸੇ ਦਾ ਜਵਾਨ ਪੁੱਤ ਮਰ ਜੇ ਤੇ ਅਰਬਾਂਪਤੀ ਬੰਦਾ ਹੋਵੇ ਤੇ ਉਹਨੂੰ ਇਹੋ ਜਿਹੀਆਂ ਕਰਤੂਤਾਂ ਨਹੀਂ ਕਰਨੀਆਂ ਚਾਹੀਦੀਆਂ। ਮੰਡ ਦੇ ਘਰ ਜਾ ਕੇ ਤੇ ਸਿੱਧਾ bhagwant mann ਦੇ ਬਰਖਲਾਫ ਬੋਲ ਕੇ ਜਿਹੜਾ ਉਹਨੇ ਸਟਾਈਲ ਲਾਇਆ ਸੀ, ਉਹਦੇ ਵਿੱਚ ਪ੍ਰਭਾਵ ਪੁੱਠਾ ਪਿਆ ਕਿ ਜਿਹੜੇ ਗਰਮ ਖੂਨ ਦੇ ਨੌਜਵਾਨ ਮੁੰਡੇ ਸੀ, ਉਹਨਾਂ ਨੇ ਵੋਟ ਪਾਣੀ bhagwant mann ਨੂੰ, ਪਰ ਜਦੋਂ ਇਮੋਸ਼ਨਲ ਕਾਰਡ ਖੇਡਿਆ ਤਾਂ ਉਹਨਾਂ ਨੇ ਉਹਦੇ ਸਹਿਮਤੀ ਪ੍ਰਗਟਾਤੀ ਕਿ ਅਸੀਂ ਵੋਟ ਨਹੀਂ ਪਾਉਂਦੇ bhagwant mann ਨੂੰ। ਪਰ ਉਹਨਾਂ ਦੀ ਜ਼ਮੀਰ ਜਾਗਦੀ ਸੀ। ਸਵੇਰੇ ਸਾਰੇ ਗਰਮ ਖੂਨ ਵਾਲੇ ਬੰਦਿਆਂ ਨੇ ਇਹ ਫੈਸਲਾ ਕਰ ਲਿਆ, ਜੇ ਚੰਗੇ ਬੰਦੇ ਨੂੰ ਵੋਟ ਨਹੀਂ ਪਾਉਣੀ ਤਾਂ ਨਕਲੀਆਂ ਨੂੰ ਵੀ ਕਿਉਂ ਪਾਈਏ, ਸਿੱਖਾਂ ਦੇ ਕਾਤਲਾਂ ਨੂੰ ਵੀ ਕਿਉਂ ਪਾਈਏ। ਤੇ ਰਿਜ਼ਲਟ ਹੋ ਗਿਆ ਜੇ ਸਿੱਧਾ। ਹੁਣ ਬਲਕੌਰ ਸਿੰਘ ਨੂੰ ਮੈਂ ਇਹ ਗੱਲ ਕਹਿਣਾ ਕਿ ਚੱਪਣੀ 'ਚ ਪਾਣੀ ਪਾ ਕੇ ਨੱਕ ਡੁਬੋ ਕੇ ਮਰ ਜਾ, ਤੇ ਜਾਂ ਚੁੱਪ ਕਰਕੇ ਆਪਣੇ ਪੁੱਤਰ ਦੇ ਇਕੱਠੇ ਕੀਤੇ ਪੈਸਿਆਂ ਨਾਲ ਕੈਂਸਰ ਦਾ ਹਸਪਤਾਲ ਬਣਾ ਕੇ ਤੇ ਬਠਿੰਡੇ ਦੇ ਇਲਾਕੇ ਦੇ ਲੋਕਾਂ ਦੀ ਸੇਵਾ ਕਰ, ਤੇ ਕੋਈ ਜਾਂਦਾ ਜਾਂਦਾ ਨਾਂ ਖੱਟ ਲੈ। ਤੇ ਨਹੀਂ ਤੇ ਹੁਣ ਦੋ ਹਜ਼ਾਰ ਸਤਾਈ ਤੱਕ ਤੇ ਤੇਰਾ ਭਾਂਡਾ ਹੀ ਮੂਧਾ ਪੈ ਜਾਣਾ, ਤੇਰੀਆਂ ਕਈ ਜਾਂਚਾਂ ਹੋਣੀਆਂ ਨੇ। ਜਿਹੜਾ ਬਾਹਰੋਂ ਪੈਸਾ ਆ ਰਿਹਾ ਤੈਨੂੰ, ਇਹਦਾ ਵੀ ਸਾਰਾ ਹਿਸਾਬ ਕਿਤਾਬ ਹੁਣ ਸਰਕਾਰਾਂ ਤੇਰੇ ਤੋਂ ਲੈਣਗੀਆਂ। ਬਹੁਤ ਮੱਛਰਿਆ ਤੂੰ ਤੇ ਮਛਰੇਵਾਂ ਤੇਰਾ ਬਹੁਤ ਛੇਤੀ ਠੀਕ ਕੀਤਾ ਜਾਏਗਾ। bhagwant mann ਵਰਗੇ ਬੰਦੇ ਨੇ ਜਿਹਨੇ ਤਿੰਨ ਨੌਜਵਾਨ ਮੁੰਡਿਆਂ ਦਾ ਮੁਕਾਬਲਾ ਬਣਾ ਕੇ ਮਾਰਿਆ ਹੋਵੇ ਤੇਰੇ ਪੁੱਤਰ ਕਰਕੇ, ਜਿਹਨੇ ਅਠਾਈ ਬੰਦਿਆਂ ਤੇ ਮੁਕੱਦਮਾ ਕੀਤਾ ਹੋਵੇ, ਜਿਹੜਾ ਬਾਹਰਲੇ ਮੁਲਕਾਂ ਤੋਂ ਬੰਦੇ ਫੜ ਕੇ ਲਿਆਉਂਦਾ ਉਹਦੀ ਵਿਰੋਧਤਾ ਕਰਦਾ ਤੂੰ। bhagwant mann one man army ਹੈ, ਤਬਾਹੀ ਉਡਾ ਦਿੰਦਾ। ਚੁੱਪ ਕਰਕੇ ਘਰ ਬਹਿ ਜਾ। bhagwant mann ਦੇ ਬਰਖਲਾਫ ਬੋਲ ਕੇ ਜਿਹੜਾ ਉਹਨੇ ਸਟਾਈਲ ਲਾਇਆ ਸੀ, ਉਹਦੇ ਵਿੱਚ ਪ੍ਰਭਾਵ ਪੁੱਠਾ ਪਿਆ ਕਿ ਜਿਹੜੇ ਗਰਮ ਖੂਨ ਦੇ ਨੌਜਵਾਨ ਮੁੰਡੇ ਸੀ, ਉਹਨਾਂ ਨੇ ਵੋਟ ਪਾਣੀ bhagwant mann ਨੂੰ, ਪਰ ਜਦੋਂ ਇਮੋਸ਼ਨਲ ਕਾਰਡ ਖੇਡਿਆ ਤਾਂ ਉਹਨਾਂ ਨੇ ਉਹਦੇ ਸਹਿਮਤੀ ਪ੍ਰਗਟਾਤੀ ਕਿ ਅਸੀਂ ਵੋਟ ਨਹੀਂ ਪਾਉਂਦੇ bhagwant mann ਨੂੰ। ਪਰ ਉਹਨਾਂ ਦੀ ਜ਼ਮੀਰ ਜਾਗਦੀ ਸੀ। ਸਵੇਰੇ ਸਾਰੇ ਗਰਮ ਖੂਨ ਵਾਲੇ ਬੰਦਿਆਂ ਨੇ ਇਹ ਫੈਸਲਾ ਕਰ ਲਿਆ, ਜੇ ਚੰਗੇ ਬੰਦੇ ਨੂੰ ਵੋਟ ਨਹੀਂ ਪਾਉਣੀ ਤਾਂ ਨਕਲੀਆਂ ਨੂੰ ਵੀ ਕਿਉਂ ਪਾਈਏ, ਸਿੱਖਾਂ ਦੇ ਕਾਤਲਾਂ ਨੂੰ ਵੀ ਕਿਉਂ ਪਾਈਏ। ਤੇ ਰਿਜ਼ਲਟ ਹੋ ਗਿਆ ਜੇ ਸਿੱਧਾ। ਹੁਣ ਬਲਕੌਰ ਸਿੰਘ ਨੂੰ ਮੈਂ ਇਹ ਗੱਲ ਕਹਿਣਾ ਕਿ ਚੱਪਣੀ 'ਚ ਪਾਣੀ ਪਾ ਕੇ ਨੱਕ ਡੁਬੋ ਕੇ ਮਰ ਜਾ, ਤੇ ਜਾਂ ਚੁੱਪ ਕਰਕੇ ਆਪਣੇ ਪੁੱਤਰ ਦੇ ਇਕੱਠੇ ਕੀਤੇ ਪੈਸਿਆਂ ਨਾਲ ਕੈਂਸਰ ਦਾ ਹਸਪਤਾਲ ਬਣਾ ਕੇ ਤੇ ਬਠਿੰਡੇ ਦੇ ਇਲਾਕੇ ਦੇ ਲੋਕਾਂ ਦੀ ਸੇਵਾ ਕਰ, ਤੇ ਕੋਈ ਜਾਂਦਾ ਜਾਂਦਾ ਨਾਂ ਖੱਟ ਲੈ। ਤੇ ਨਹੀਂ ਤੇ ਹੁਣ ਦੋ ਹਜ਼ਾਰ ਸਤਾਈ ਤੱਕ ਤੇ ਤੇਰਾ ਭਾਂਡਾ ਹੀ ਮੂਧਾ ਪੈ ਜਾਣਾ, ਤੇਰੀਆਂ ਕਈ ਜਾਂਚਾਂ ਹੋਣੀਆਂ ਨੇ। ਜਿਹੜਾ ਬਾਹਰੋਂ ਪੈਸਾ ਆ ਰਿਹਾ ਤੈਨੂੰ, ਇਹਦਾ ਵੀ ਸਾਰਾ ਹਿਸਾਬ ਕਿਤਾਬ ਹੁਣ ਸਰਕਾਰਾਂ ਤੇਰੇ ਤੋਂ ਲੈਣਗੀਆਂ। ਬਹੁਤ ਮੱਛਰਿਆ ਤੂੰ ਤੇ ਮਛਰੇਵਾਂ ਤੇਰਾ ਬਹੁਤ ਛੇਤੀ ਠੀਕ ਕੀਤਾ ਜਾਏਗਾ। bhagwant mann ਵਰਗੇ ਬੰਦੇ ਨੇ ਜਿਹਨੇ ਤਿੰਨ ਨੌਜਵਾਨ ਮੁੰਡਿਆਂ ਦਾ ਮੁਕਾਬਲਾ ਬਣਾ ਕੇ ਮਾਰਿਆ ਹੋਵੇ ਤੇਰੇ ਪੁੱਤਰ ਕਰਕੇ, ਜਿਹਨੇ ਅਠਾਈ ਬੰਦਿਆਂ ਤੇ ਮੁਕੱਦਮਾ ਕੀਤਾ ਹੋਵੇ, ਜਿਹੜਾ ਬਾਹਰਲੇ ਮੁਲਕਾਂ ਤੋਂ ਬੰਦੇ ਫੜ ਕੇ ਲਿਆਉਂਦਾ, ਉਹਦੀ ਵਿਰੋਧਤਾ ਕਰਦਾ ਤੂੰ। Bhagwant Mann one man army ਹੈ, ਤਬਾਹੀ ਉਡਾ ਦਿੰਦਾ। ਚੁੱਪ ਕਰਕੇ ਘਰ ਬਹਿ ਜਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।